ਫਿਰ ਵੀ ਅਭਿਆਸ ਕਰਨ ਵਾਲਿਆਂ ਬੰਦਿਆਂ ਤੋਂ ਪੁੱਛ ਲੈ ਮੈਨੂੰ ਪੁੱਛਣ ਦੀ ਕੀ ਲੋੜ ਮੈਂ ਤੇ ਸਭ ਕੁਝ ਜਾਣਦਾ ਇਸ ਤਰ੍ਹਾਂ ਦੇ ਮਨੁੱਖ ਮਿਲਦੇ ਨੇ ਬਹੁਤ ਮਿਲਦੇ ਵਰਮਣ ਕਰਦੇ ਅਸੀਂ ਤੇ ਸਭ ਕੁਝ ਜਾਣਦੇ ਔਰ ਜਾਪਦਾ ਇਸ ਤਰ੍ਹਾਂ ਦੇ ਬੰਦੇ ਗੁਰੂ ਨਾਨਕ ਨੂੰ ਬਹੁਤ ਤੱਕਰੇ ਨੇ ਤਦ ਹੀ ਤੇ ਮੇਰੇ ਪਾਤਸ਼ਾਹ ਨੇ ਸਦੋ ਉਚਾਰਨ ਕੀਤਾ ਜੇ ਤੂੰ ਤਾਰੋ ਪਾਣ ਮੰਨ ਲੈਂਦੇ ਤੂੰ ਤੈਰਾਹਕ ਹੈ ਤੈਰ ਮੰਨ ਲੈ ਮਨ ਲੈਨੇ ਆ ਤੇਰੇ ਕੋਲ ਜੀਵਨ ਦਾ ਢੰਗ ਹੈ ਕੀ ਖਾਣਾ ਚਾਹੀਦਾ ਕਿ ਨਾ ਖਾਣਾ ਚਾਹੀਦਾ ਕਿਸ ਢੰਗ ਨਾਲ ਸੋਣਾ ਚਾਹੀਦਾ ਕਿ ਨਾ ਸੋਣਾ ਚਾਹੀਦਾ ਕੀ ਬੋਲਣਾ ਚਾਹੀਦਾ ਕਿਹੜੇ ਕਿਹੜੀ ਮਹਿਫਿਲ ਦੇ ਚ ਕੀ ਕਿਛ ਬੋਲਣਾ ਇਹ ਤੈਨੂੰ ਸਭ ਕੁਝ ਬੋਧ ਹੈ ਇਹ ਤੈਨੂੰ ਸਭ ਕੁਝ ਪਤਾ ਹੈ ਲੇਕਿਨ ਫਿਰ ਵੀ ਸੁਣ ਲੈ ਤਾਂ ਹੂੰ ਪੁੱਛ ਤੜਨ ਕਰ ਫਿਰ ਵੀ ਜਿਹੜੇ ਤੈਰਨਾ ਜਾਣਦੇ ਨੇ ਜਿਨ੍ਹਾਂ ਨੂੰ ਜੀਵਨ ਦੀ ਗੂੜੀ ਜਾਂਚ ਮਿਲ ਚੁਕੀ ਹੈ ਫਿਰ ਵੀ ਜਿਹੜੇ ਨਾਮ ਰਸੀ ਐਨੇ ਅਭਿਆਸੀ ਨੇ ਉਹਨਾਂ ਤੋਂ ਪੁੱਛ ਲੈ ਜੀਵਨ ਕਿਵੇਂ ਬਤੀਤ ਕਰਨਾ ਹੈ ਤੇ ਜੇ ਉਹ ਹੰਕਾਰ ਨਾਲ ਆ ਕੇ ਮੈਂ ਤੈਰਨਾ ਹੀ ਜਾਣਦਾ ਤੇ ਫਿਰ ਕੀ ਪੁੱਛ ਸਾਹਿਬ ਕਹਿੰਦੇ ਤਾਹੂੰ ਖਰੇ ਸੁਝਾਨ ਬਨਾਏ ਨਹੀਂ ਕਪਰੇ ਤੈਥੋਂ ਵੀ ਜ਼ਿਆਦਾ ਸੁਝਾਨ ਆਲਮ ਫਾਜ਼ਲ ਇਨ੍ਹਾਂ ਕਪੜਾਂ ਨੇ ਡੋਬ ਦਿੱਤੇ ਇਨ੍ਹਾਂ ਲਹਿਰਾਂ ਨੇ ਡੋਬ ਦਿੱਤੇ ਕਿਹੜੀ ਗੱਲ ਦਾ ਤੂੰ ਮਾਣ ਕਰਦਾ ਤੈਥੋਂ ਵੀ ਜ਼ਿਆਦਾ ਸੁਝਾਣ ਤਾਂ ਹੂੰ ਖਰੇ ਸੁਝਾਣਾ ਤੈਥੋਂ ਵੀ ਜ਼ਿਆਦਾ ਪੰਡਿਤ ਤੈਥੋਂ ਵੀ ਜ਼ਿਆਦਾ ਉੱਗੇ ਆਲਮ ਤੇ ਫਾਜ਼ਿਲ ਵਿਦਵਾਨ ਇਨ੍ਹਾਂ ਲਹਿਰਾਂ 'ਚ ਡੋਬ ਕੇ ਰੱਖ ਦਿੱਤੇ ਐਸ ਵਾਸਤੇ ਪੁੱਛ ਲੈ ਮਤਾਂ ਕਿਦਰ ਤੂੰ ਵੀ ਡੁੱਬ ਜਾ ਜ਼ਰੂਰ ਪੁੱਛ ਲੈ ਸਹਬ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਮੈਂ ਤੇ ਜਿੱਥੇ ਤੱਕ ਦੇਖਦਾ ਹੰਮ ਦੇ ਖਾਂ ਤੈਂ ਡੋਬੇ ਐ ਬਰਾ ਸੋਣਾ ਸ਼ਬਦ ਦਿੱਤ ਸਰ ਵੱਲ ਦੇ ਪਹਿਲੇ ਨਿਵਾਸਾ ਪਾਣੀ ਭਾਵਕ ਤੰਨੇ ਕਿਹਾ ਪੰਕਜ ਮੋਹ ਪਗ ਨਾ ਚੱਲੇ ਹਮ ਦੇ ਖਾਂਤੇ ਡੁੱਬੇ ਜਲੇ ਸਰ ਕੰਨ ਮੈਂ ਤੇ ਜਿੱਥੇ ਤੱਕ ਦੇਖਦਾ ਡੁੱਬੇ ਹੀ ਦਿਖਾਈ ਦਿੰਦੇ ਨੇ ਤੈਰਦੇ ਤੇ ਦਿਖਾਈ ਦਿੰਦੇ ਕੋਈ ਕੋਈ ਪਾਰ ਚਲਾ ਗਿਆ ਹੋਵੇ ਦਿਖਾਈ ਨਹੀਂ ਦਿੰਦਾ ਡੁੱਬ ਰਹੇ ਨੇ ਗਰਕ ਹੋ ਰਹੇ ਨੇ ਇਹ ਮੈਂ ਦੇਖਦਾ ਪਿਆ ਕੋਈ ਲੋਭ ਦੀ ਲਹਿਰ ਵਿੱਚ ਡੁੱਬ ਰਿਹਾ ਹੈ ਕੋਈ ਕਾਮ ਦੀ ਲਹਿਰ ਵਿੱਚ ਡੁੱਬ ਰਿਹਾ ਹੈ ਕੋਈ ਕ੍ਰੋਧ ਦੀ ਲਹਿਰ ਵਿੱਚ ਡੁੱਬ ਰਿਹਾ ਹੈ ਕੋਈ ਅਹੰਕਾਰ ਦੀ ਲਹਿਰ ਵਿੱਚ ਡੁੱਬ ਰਿਹਾ ਹੈ ਕਿਸੇ ਨੂੰ ਮੋਦ ਹੀ ਘੁੰਮਣ ਘੇਰੀ ਵਿੱਚ ਫਸਿਆ ਹੋਇਆ ਦੇਖੀਦਾ ਹੈ ਸਾਬ ਕਹਿੰਦੇ ਨੇ ਇਸ ਤਰ੍ਹਾਂ ਦੀਆਂ ਅਨੇਕਾਂ ਲਹਿਰਾਂ ਨੇ ਡੁੱਬਦੇ ਦੇਖਦਾ ਪਿਆ ਮੈਂ ਹਜ਼ਾਰ ਬੰਦਾ ਪਾਰ ਹੋਣ ਦੀ ਕੋਸ਼ਿਸ਼ ਕਰੇ ਤੇ ਹਜ਼ਾਰ ਦੇ ਹਜ਼ਾਰ ਡੁੱਬਨ ਹੈ ਤੇ ਦੁੱਖ ਦੀ ਗੱਲ ਹੈ ਬਹੁਤ ਵੱਡੇ ਦੁੱਖ ਦੀ ਗੱਲ ਹੈ ਇੱਕ ਕਦ ਤੇ ਪਾਰ ਜਾਵੇ ਨਾ ਤੇ ਪਾਰ ਕਿਧਰੇ ਲੱਖਾਂ ਕਰੋਨਾ ਚ ਇੱਕ ਜਾਵੇ ਤੇ ਬਾਕੀ ਸਾਰੇ ਡੁੱਬ ਜਾਣ ਗੁਰਨਾਣਿਕ ਜੈਸੀ ਆਤਮਾ ਨੂੰ ਤੇ ਤਰਸ ਆਵੇਗਾ ਗੁਰਨਾਣਿਕ ਜੈਸੀ ਆਤਮਾ ਤੇ ਕੁਰਲਾ ਪੈ ਗਈ ਵੀ ਹੈ 1 ਲੱਖ ਬੰਦਾ ਪਾਰ ਹੋਣ ਦੀ ਕੋਸ਼ਿਸ਼ ਕਰਦਾ ਪਿਆ ਇੱਕ ਕਦ ਪਾਰ ਹੋ ਗਿਆ ਬਾਕੀ ਡੁੱਬ ਗਏ ਨਾ ਤੇ ਕਦ ਬਗਾਰ ਮੁਤਾਲਾ ਕਰਨਾ ਕੀਰਤਨ ਸੁਣਦਿਆਂ ਰਸ ਨਹੀਂ ਆ ਰਿਹਾ ਡੁੱਬ ਗਏ ਨੇਤਨੇ ਨਿਕਰਦੇਆਂ ਕੋਈ ਸਵਾਦ ਨਹੀਂ ਆ ਰਿਹਾ ਡੁੱਬਿਆ ਹੋਇਆ ਹੈ ਪਾਠ ਪੜ੍ਹਦੇ ਹੋਇਆ ਕੋਈ ਆਨੰਦ ਨਹੀਂ ਮਿਲ ਰਿਹਾ ਡੁੱਬਿਆ ਹੋਇਆ ਹੈ ਗੁਰਦੁਆਰੇ ਬੈਠਿਆ ਹੋਇਆ ਵੀ ਚਿੰਤਾ 'ਚ ਬੈਠਾ ਹੈ ਡੁੱਬਿਆ ਹੋਇਆ ਹੈ ਗੁਰਦੁਆਰੇ ਬੈਠੇ ਹੋਇਆ ਵੀ ਸੋਗ 'ਚ ਬੈਠਾ ਹੈ ਡੁੱਬਿਆ ਹੋਇਆ ਹੈ ਇਹ ਤੈਰਦਾ ਹੋਇਆ ਨਹੀਂ ਹੈ ਤੇ ਮਹਾਰਾਜ ਕਹਿੰਦੇ ਨੇ ਹਮ ਦੇ ਖਾਂ ਤਾਂ ਡੁੱਬੇ ਆਲੇ ਇਹ ਗ਼ਜ਼ਬ ਦੀ ਗੱਲ ਇਹ ਹੈ ਕਿ ਜਿਹੜੇ ਡੁੱਬਦੇ ਹੋਏ ਨੇ ਉਹਨਾਂ ਨੂੰ ਵੀ ਮਾਣ ਹੈ ਕਿ ਅਸੀਂ ਤੈਰਨਾ ਜਾਣਦੇ ਹਾਂ ਗ਼ਜ਼ਬ ਇਹ ਹੈ ਹਨ ਕਰੋਧ ਦੇ ਚ ਡੁੱਬੇ ਹੋਏ ਤੇ ਕਹਿੰਦੇ ਨਾ ਸੀ ਸਭ ਕੁਝ ਜਾਣਦੇ ਲੋਭ ਦੀਆਂ ਲਹਿਰਾਂ ਨੇ ਡੋਬ ਕੇ ਰੱਖ ਦਿੱਤਾ ਤੇ ਕਹਿੰਦੇ ਨਾ ਸੀ ਸਭ ਕੁਝ ਜਾਣਦੇ ਆ ਪੈਰ ਨਾ ਜਾਣਦੇ ਇੱਥੇ ਤੇ ਨਾਮਦੇਵ ਜੈਸਾ ਭਗਤ ਵੀ ਕਹਿ ਦਿੰਦਾ ਹੈ ਹੇ ਪ੍ਰਭੂ ਲੋਭ ਲਹਿਰ ਅਤ ਨਹੀਂ ਛਰ ਬਾਜੇ ਕਾਇਆ ਡੁੱਬੇ ਕੇਸਵਾ ਸੰਸਾਰ ਸਮੁੰਦੇ ਤਾਰ ਗੋਵਿੰਦੇ ਤਾਰ ਲੈ ਬਾਪ ਬੀਠਲਾ महाराष्ट्र परमात्मा का एक नाम है बिठल लंबी चौड़ी गाथा है मुख्तसर महरस का हे बिठल हे मेरे प्रभु मैनू पार कर ले आखा तू ते पार है नामदेव इन्ना भजन करदा है इन्नी ही तपस्या कर अमृत वेले उठ के सारा सारा दिन ਫਿਰ ਤੂੰ ਰੱਬੀ ਧੁਨ ਅਲਾਪਦਾ ਤੈਨੂੰ ਕੀ ਵਿਪਤਾ ਹੈ ਤੋ ਕਹੇ ਲੋਭ ਲਹਿਰ ਔਤਨੀ ਝਰ ਬਾਜੇ ਲੋਭ ਦੀਆਂ ਨਹੀਂ ਲਹਿਰਾ ਨੇ ਬੜੀਆਂ ਉਛਲਦੀਆਂ ਨੇ ਵੱਜਦੀਆਂ ਨੇ ਨੀਂਝਰ ਬਾਜੇ ਬੜੀਆਂ ਉੱਚੀਆਂ ਆ ਕੇ ਵੱਜਦੀਆਂ ਨੇ ਜ਼ੋਰ ਦੀਆਂ ਵੱਜਦੀਆਂ ਨੇ ਤੇ ਕਾਇਆ ਡੂਬੇ ਕੇ ਸਵਾਹੇ ਕੇ ਸਵਾਹੇ ਪ੍ਰਭੂ ਮੈਂ ਤੇ ਡੁੱਬਦਾ ਮੇਰਾ ਸਰੀਰ ਡੁੱਬਦਾ ਇਨਾ ਲਹਿਰਾਂ ਦੇ ਵਿੱਚ ਲਹਿਰ ਇੱਕ ਨਹੀਂ ਆਉਂਦੀ ਲੋਭ ਦੀਆਂ ਲਹਿਰਾਂ ਕਿਦਰੇ ਧਨ ਦਾ ਲੋਭ ਸੰਪਦਾ ਦਾ ਲੋਭ ਹੋਰ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਦਾ ਲੋਭ ਲੋਭ ਤੇ ਕਈ ਪੱਖੋਂ ਹੁੰਦਾ ਹੈ ਲਹਿਰਾ ਕਈ ਇੱਕ ਲਹਿਰ ਚਲੀ ਵੀ ਗਈ ਦੂਜੀ ਆਈ ਦੂਜੀ ਚਲੀ ਗਈ ਤੀਜੀ ਆਈ ਚੌਥੀ ਆਈ ਤੇ ਭਗਤ ਨਾਮਦੇਵ ਜੀ ਕਹਿੰਦੇ ਨੇ ਹੈ ਪ੍ਰਭੂ ਮੈਂ ਤੇ ਡੁੱਬ ਰਿਹਾ ਤੂੰ ਰੱਖਿਆ ਕਰ ਤੂੰ ਬਖਸ਼ਿਸ਼ ਕਰ ਤੇ ਹੁਣ ਬੰਦੇ ਨੂੰ ਇਹ ਮਾਨ ਹੋਵੇ ਕਿਵੇਂ ਮੈਂ ਡੁੱਬ ਸਕਦਾ ਮੈਂ ਤੇ ਤੈਰਨਾ ਜਾਣਦਾ ਮੈਂ ਤੇ ਸਹਿਣਾ ਮੈਂ ਆਲਮਾ ਹਾਂ ਦਾਰਸ਼ਨਿਕ ਹਾਂ ਫਿਲਾਸਫਰ ਹਾਂ ਕਵੀ ਹਾਂ ਸਾਇਤਕਾ ਰਹਾ ਕਲਮ ਦਾ ధਨੀਆ ਦਿਮਾਗ ਦਾ ధਨੀਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾ ਤਾਂ ਹਾਂ ਖਰੇ ਸੁਜਾਨ ਤੇ ਥੋ ਵੀ ਚੰਗੇ ਚੰਗੇ ਸੁਜਾਨ ਗਿਆਨੀ ਪੰਡਤ ਵਜਾਏ ਨਹੀਂ ਕਪਰੀ ਇਹਨਾਂ ਲਹਿਰਾਂ ਨੇ ਡੋਬ ਕੇ ਰਖ ਦਿੱਤੇ ਕਿਹੜੀ ਗੱਲ ਦਾ ਮਾਨ ਕਰਦਾ ਤੂੰ ਇੱਕ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ ਆਪ ਕਹਿੰਦੇ ਅੰਧੀ ਕੰਮੀ ਅੰਧ ਮਨ ਮਨ ਅੰਧੇ ਤਨ ਅੰਧ ਚਿੱਕੜ ਲਾਈਏ ਕੀ ਥੀਏ ਜਾਂ ਟੁੱਟੇ ਪੱਥਰ ਬੰਦ ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸਾਬ ਕਹਿੰਦੇ ਨੇ اے ਬੰਦੇ ਜਿਹੜਾ ਹੜ ਤੇ ਆਇਆ ਹੋਇਆ ਦਰਿਆ ਹੈ ਲੋਭ ਜਦ ਹੜਤੇ ਆਂਦਾ ਹੈ ਨਾ ਹੜਤੇ ਪਤਾ ਕੀ ਹੋ ਜਾਂਦਾ ਹੈ ਬੰਦਾ ਪਾਗਲ ਹੁੰਦਾ ਹੈ। ਕ੍ਰੋਧ ਜਦ ਹੜਤੇ ਆਵੇ ਬੰਦਾ ਪਾਗਲ ਹੁੰਦਾ ਹੈ। ਕਾਮ ਜਦ ਹੜਤੇ ਹੋਵੇ ਸੀਮਾਂ ਦੇ ਵੇਖ ਤੋਂ ਪਰੇ ਹੋਵੇ ਬੰਦਾ ਪਾਗਲ ਹੁੰਦਾ ਹੈ। ਮੋਹ ਜਦ ਤੂਫਾਨੀ ਹੋਵੇ ਬੰਦਾ ਪਾਗਲ ਹੁੰਦਾ ਹੈ। ਤੇ ਅਹੰਕਾਰ ਦਾ ਜਦ ਬਹੁਤ ਵੱਡਾ ਅਫਾਰ ਹੋਵੇ ਬੰਦਾ ਪਾਗਲ ਹੁੰਦਾ ਹੈ। ਪਾਗਲ ਅਸਥਾਈ ਰੂਪ ਦੇ ਵਿੱਚ ਪਾਗਲ ਹੈ। ਹੰਕਾਰੀ ਵਕਤੀ ਪਾਗਲੇ ਜਦੋਂ ਹੰਕਾਰ ਉੱਚ ਲਿਆ। ਪਾਗਲ ਅਸਥਾਈ ਪਾਗਲ ਹੈ ਪਰ ਕ੍ਰੋਧੀ ਵਕਤੀ ਪਾਗਲ ਹੈ ਜਿੰਨੇ ਚਿਰ ਤੱਕ ਉਹਨੂੰ ਕ੍ਰੋਧ ਚੜਿਆ ਹੈ ਪਾਗਲ ਹੈ ਉਹ ਸੋਚ ਨਹੀਂ ਸਕੇਗਾ ਪਾਗਲ ਅਸਥਾਈ ਪਾਗਲ ਹੈ ਪਰ ਜਦ ਲੋਭ ਦੀ ਲਹਿਰ ਉਛਲੀ ਉਦੋਂ ਉਹ ਵੀ ਪਾਗਲ ਹੈ ਇੱਕ ਪਾਗਲ ਤੇ ਜਦੋਂ ਲੋਭ ਦੀ ਲਹਿਰ ਉਛਲੀ ਹੈ ਉਸ ਪਾਗਲ ਦੇ ਕੋਈ ਅੰਤਰਾ ਨਹੀਂ ਹੋਵੇਗਾ ਨਾ ਉਹ ਸੋਚ ਸਕੇਗਾ ਤੇ ਨਾ ਉਹ ਸੋਚ ਸਕੇਗਾ ਬਲਕੇ ਸਹਿਬ ਤੇ ਲੋਭ ਜਦੋਂ ਉਛਲਦਾ ਹੈ ਤੇ ਉਸ ਨੂੰ পাগল ਕੁੱਤੇ ਨਾਲ ਤਸਵੀਰਿੰਦੇ ਨੇ ਜਿਉਂ ਕੋਕਰ ਹਰ ਕਾਇਆ ਭਾਵੇਂ ਦਹਿਦ ਸਜਾਏ ਲੋਭੀ ਜੰਤ ਨਾ ਜਾਣੇ ਭਖ ਅਭਖ ਸਭ ਖਾਇ ਹਰ ਕਾਇਆ ਹਲਕਾਇਆ ਪੰਜਾਬ ਦੇ ਚ পাগল ਕੁੱਤੇ ਨੂੰ ਕਹਿੰਦੇ ਨੇ ਹਲਕਾਇਆ ਹਲਕਾ ਹੋ ਗਿਆ ਹਲਕਾਇਆ ਤੇ ਹਲਕੇ ਕੁੱਤੇ ਦੀ ਕੀ ਪਹਿਚਾਨਾ ਹਲਕੇ ਕੁੱਤੇ ਦੀ ਇਹ ਪਹਿਚਾਣ ਹੈ ਕਿ ਆਪਣੇ ਮਾਲਕ ਨੂੰ ਵੀ ਵੱਢੇਗਾ। ਉਹਦੀ ਦ੍ਰਿਸ਼ਟੀ ਝੂਣ, ਕੌਣ ਮਾਲਕ ਹੈ ਕਿੰਨੇ ਪਾਲਿਆ। ਖਿਆਲ ਹੋਵੇ। ਦੂਜਿਆਂ ਨੂੰ ਤੇ ਕੱਟੇਗਾ, ਮਾਲਕ ਨੂੰ ਵੀ ਕੱਟੇਗਾ। ਤੇ ਭਇਓ ਲੋਭ ਸੰਘ ਹੋਰਾ ਜਿਹੜਾ ਲੋਭ ਦੇ ਨਾਲ ਹਲਕਾਇਆ ਕੁੱਤਾ ਹੋ ਜਾਏ। ਸਾਬ ਕਹਿੰਦੇ ਨੇ ਉਹ ਦੁਨੀਆ ਨੂੰ ਤੇ ਧੋਖਾ ਦੇਵੇਗਾ, ਗੁਰੂ ਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰੇਗਾ। ਉਹ ਤੇ ਬਾਜ਼ਾਰ ਵਿੱਚ ਠੱਗੀ ਕਰੇਗਾ ਗੁਰਦੁਆਰੇ ਵੀ ਠੱਗੀ ਕਰੇਗਾ ਹਲਕਾਇਆ ਕੁੱਤਾ ਇਹਨੇ ਤੇ ਮਾਲਕ ਨੂੰ ਵੀ ਵੱਡਣਾ ਹੈ ਇਹ ਤੇ ਮਾਲਕ ਨੂੰ ਵੀ ਇਕੱਠੇ ਜਿਉਂ ਕੋ ਕਰ ਹਰ ਕਾਇਆ ਧਾਵੇ ਦਹ ਦਿਸ ਜਾਏ ਲੋਭੀ ਜੰਤ ਨਾ ਜਾਣਈ ਭਖ ਆ ਭਖ ਸਭ ਖਾਏ ਸਾਇਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਜਦੋਂ ਲੋਹ ਲਹਿਰ ਉਛਲਦੀ ਹੈ ਹੜ੍ਹ ਤੇ ਆਉਂਦੀ ਹੈ ਬੰਦਾ ਪਾਗ ਲੋਂਦਾ ਹੈ ਜਦੋਂ ਹੰਕਾਰ ਉਛਲਦਾ ਹੈ ਮਨੁੱਖ ਦੇ ਅੰਦਰ ਮਨੁੱਖ ਪਾਗਲ ਹੁੰਦਾ ਹੈ ਪਾਗਲ ਅਸਥਾਈ ਪਾਏ ਉਤਨੇ ਚਿਰ ਤੱਕ ਤੇ ਪਾਗਲ ਹੈ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨੇ ਪ੍ਰਬੋਧ ਚੰਦਰ ਨਾਟਕ ਦੇ ਚ ਕ੍ਰੋਧ ਉਹ ਆਵਾਜ਼ ਕ੍ਰੋਧ ਦਾ ਬਚਨ ਬੜਾ ਕੀਮਤੀ ਛਾਂ ਲਿਖਿਆ ਹੈ ਉਹਨਾਂ ਨੇ ਜੰਗ ਲਿਖੀ ਹੈ ਮੌਤ ਤੇ ਰਵੇਕ ਦੇ ਅੰਦਰ ਜੰਗ ਹੋ ਰਹੀ ਹੈ ਖੂਨ ਦੇ ਚ ਤੰਦਰੁਸਤੀ ਤੇ ਬਿਮਾਰੀ ਦੇ ਕਿਟਾਨੋਂ ਨੇ ਜੰਗ ਹੋ ਰਹੀ ਹੈ ਮਨ ਦੇ ਚੰਗੇ ਤੇ ਮਾੜੇ ਖਿਆਲ ਨੇ ਜੰਗ ਹੋ ਰਹੀ ਹੈ ਇੱਕ ਸੈਣੀ ਦਾ ਕਹਿਣਾ ਜਦ ਮਨ ਦੇ ਚ ਜੰਗ ਹੈ ਤਨ ਦੇ ਚ ਜੰਗ ਹੈ ਤੇ ਬਾਹਰ ਕੀ ਸ਼ਾਂਤੀ ਖਾਕ ਲਬਣੀ ਹੈ ਉਹ ਕਹਿੰਦਾ ਖਾਮੋਸ਼ੀ ਤੇ ਸ਼ਾਂਤੀ ਲਬਣੀ ਹੋਵੇ ਤੇ ਕਬਰਿਸਤਾਨ ਦੇ ਚ ਚਲੇ ਜਾ ਬਾਕੀ ਕਿਧਰੇ ਕੋਈ ਨਹੀਂ ਜੀਵ ਦੇ ਜਾਗ ਦੇ ਮਨੁੱਖ ਦੇ ਚ ਉਫਾਲ ਹੈਗੇ ਨੇ ਤੂਫਾਨ ਹੈਗੇ ਟਕਰਾਓ ਹੈਗਾ ਬੜਾ ਕੁਛ ਹੈ ਸ਼ਾਂਤੀ ਕਿੱਥੇ ਲੱਗੇਗਾ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਮੋਹ ਤੇ ਵਿਵੇਕ ਦੀ ਜੰਗ ਮੋਹ ਤੇ ਵਿਵੇਕ ਗਿਆਨ ਵਿਵੇਕ ਬੁੱਧ ਵਿਚਾਰ ਬੁੱਧ ਦੋਹਾਂ ਦੀ ਜੰਗ ਹੈ ਤੇ ਦੋਹਾਂ ਕੋਲ ਆਪਣੀ ਆਪਣੀ ਸੈਨਾ ਹੈ ਮੋਹ ਦੇ ਕੋਲ ਵੀ ਆਪਣੀ ਸੈਨਾ ਹੈ ਵਿਵੇਕ ਕੋਲ ਆਪਣੀ ਸੈਨਾ ਹੈ ਵਿਵੇਕ ਕੋਲ ਸ਼ਾਂਤੀ ਹੈ ਖਿਮਾ ਹੈ ਦਇਆ ਹੈ ਸੂਝ ਹੈ ਸਮਝ ਹੈ ਤਪੱਸਿਆ ਹੈ ਸਤ ਸੰਗ ਹੈ ਗਰਜ਼ ਕੇ ਸਾਰੇ ਉਸ ਦੀ ਸੈਨਾ ਹੈ ਤੇ ਮੋਹ ਦੇ ਕੋਲ ਵੀ ਆਪਣੀ ਸੈਨਾ ਹੈ ਨਿੰਦਾ ਹੈ ਝੂਠ ਹੈ ਤ੍ਰਿਸ਼ਨਾ ਹੈ ਵਾਸਨਾ ਹੈ ਕਾਮ ਹੈ ਕ੍ਰੋਧ ਹੈ ਲੋਭ ਹੈ ਅਹੰਕਾਰ ਹੈ ਇਹ ਸਭ ਉਸ ਦੇ ਸੈਨਾ ਤੇ ਸੈਨਾਪਤੀ ਨੇ ਤੇ ਦੋਹਾਂ ਦੀ ਜੰਗ ਹੋ ਰਹੀ ਹੈ ਵਿਵੇਕ ਰਾਜੇ ਦੀ ਜਿੱਤ ਹੋ ਰਹੀ ਹੈ ਤੇ ਮੋਹ ਰਾਜੇ ਦੀ ਹਾਰ ਹੋ ਰਹੀ ਹੈ ਉਹਦੇ ਬਹੁਤੇ ਸਿਪਾਹੀ ਮਾਰੇ ਗਏ ਨਿੰਦਾ ਮਾਰੀ ਗਈ ਝੂਠ ਮਾਰਿਆ ਗਿਆ ਫਰੇਬ ਮਾਰਿਆ ਗਿਆ ਛਲ ਮਾਰਿਆ ਗਿਆ ਕਠੋਰਤਾ ਮਾਰੀ ਗਈ ਗਰਸ ਕੇ ਇਸ ਤਰ੍ਹਾਂ ਦੇ ਜਿੰਨੇ ਉਸ ਦੇ ਸਿਪਾਹੀ ਸਨ ਤੇ ਫਿਰ ਸਿਪਾਹਸਾਲਾਰ ਸਨ ਅਹੰਕਾਰ ਮਾਰਿਆ ਗਿਆ ਕਾਮ ਮਾਰਿਆ ਗਿਆ ਤੇ ਮੋਹ ਰਾਜਾ ਬਿਲਕੁਲ ਨਿਮੋਜਣਾ ਜਿਆ ਬੈਠਾ ਉਦਾਸ ਤੇ ਇੱਕ ਜਰਨੈਲ ਇਸ ਦਾ ਕਰੋਧ ਉਕੋਲ ਆਇਆ ਤੇ ਕਹਿੰਦਾ ਰਾਜਨ ਗੱਲ ਕੀ ਹੈ ਤੇ ਮੋਹ ਕਹਿੰਦਾ ਦੇਖਦਾ ਨਹੀਂ ਪੇ ਮੇਰੀ ਸਾਰੀ ਫੌਜ ਮਾਰੀ ਗਈ ਦੇਖਦਾ ਨਹੀਂ ਪਿਆ ਮੇਰੇ ਬੜੇ ਬੜੇ ਜਰਨੈਲ ਮਾਰੇ ਗਏ ਆ ਜਿਹੜਾ ਵਿਵੇਕ ਹੈ ਇਹਦੀ ਜਿੱਤ ਹੋ ਰਹੀ ਹੈ ਪਤਾ ਸੀ ਗੁਰਦੁਆਰੇ ਕਿਸ ਵਾਸਤੇ ਆਏ ਸਿਰਫ ਵਿਵੇਕ ਲੈਣ ਵਾਸਤੇ ਹਾਰ ਪਰਿਓ ਸੁਆਮੀ ਕੇ ਦਵਾਰੇ دیجے ਬੁੱਧ ਵਿਵੇਕ ਥੱਕ ਗਏ ਭਟਕ ਕੇ ਆਇਆ ਹੈ ਗੁਰਦੇ ਸਾਨੂੰ ਵਿਵੇਕ ਬੁੱਧ ਦੇ ਵਿਚਾਰ ਬੁੱਧ ਦੇ ਸੋਚਣ ਵਾਲੀ ਬੁੱਧ ਦੇ ਜ਼ਿੰਦਗੀ ਦੇ ਹਰ ਪਹਿਲੂ ਦੀ ਸੋਚ ਕਰ ਸਕੇ ਵਿਚਾਰ ਕਰ ਸਕੇ ਤੁਰੇ ਵੇਖ ਤੇ ਜਿੱਤ ਹੋ ਰਹੀ ਹੈ ਮੌਦੀ ਹਾਰ ਹੋ ਰਹੀ ਹੈ ਤੇ ਕ੍ਰੋਧ ਕਹਿੰਦਾ ਰਾਜਨ ਮੈਂ ਮੌ ਰਾਜਨ ਮੈਨੂੰ ਭੇਜ ਕੇ ਵੇਖ ਅਜੇ ਮੈਂ ਤੇ ਮੌਜੂਦ ਹਾਂ ਠੀਕ ਹੈ ਹੰਕਾਰ ਮਾਰਿਆ ਗਿਆ ਲੋਭ ਮਾਰਿਆ ਗਿਆ ਬਾਕੀ ਤੇਰੇ ਸਿਪਾਹੀ ਮਾਰੇ ਗਏ ਮੈਂ ਤੇ ਮੌਜੂਦ ਹਾਂ ਮੈਨੂੰ ਭੇਜ ਕੇ ਵੇਖ ਤੇ ਮੋਹ ਕਹਿੰ ਲਗਾ ਤੂੰ ਕੀ ਹਾਕ ਕਰੇਗਾ ਉੱਥੇ بڑے بڑے ਗਿਆਨੀ शील संजने तपीश्वर जपीश्वर शांतमई दयावान इस तरह दी उसारी सेना तो उथे की करेगा के पंडित गुलार सिंह जी महाराज ने उथे वचन लिखया क्रोध आवाज क्रोध बोलया आंखन लगा अंध करो दीर्घवंतन को श्रुतवंतन को बद रोकर डार जेड़े आंखा वाले ने ना अंधा कर दियागा कख नहीं दिखाई दे ਜਦ ਕਰੋਧ ਚੜਦਾ ਕੁਝ ਦਿਖਾਈ ਦਿੰਦਾ ਕੀ ਕਰ ਰਿਹਾ ਮੈਂ ਕੁਝ ਵੀ ਨਹੀਂ ਦਿਖਾਈ ਅੰਦਾ ਹੋ ਜਾਂਦਾ ਕਰੋਧ ਅੰਧ ਕਰੋਧ ਰਿਗਵੰਤਨ ਕੋ ਸ੍ਰਤਵੰਤਨ ਕੋ ਬਦਰੋ ਕਰਦਾ ਹਾਂ ਸ੍ਰਤਵੰਤਨ ਪੜਿਓ ਲਿਖੇ ਵਿਚਾਰਕ ਆਲਮ ਫਾਜ਼ਲ ਦਾਰਸ਼ਨ ਪਗਲਾ ਕਰਕੇ ਰੱਖ ਦੇਗਾ ਪਾਗਲ ਉਹ ਲੋ ਜਾਣਗੇ ਸਾਰਾ ਇਲਮ ਲੋ ਸ੍ਰਤਵੰਤਨ ਕੋ ਬਦਰੋ ਕਰਦਾ ਹਾਂ ਧ੍ਰਿਤਵੰਤਨ ਕੋ ਸੁ ਅਧੀਰ ਕਰੋ ਔਰ ਜਾਤਰ ਕੀ ਮਤ ਦੂਰ ਨੇਵਾਰਾ ਜਿਹੜੇ ਧੀਰਜਵਾਨ ਬੰਦੇ ਨੇ ਨਾ ਧੀਰਜਵਾਨ ਧੀਰਜ ਰੱਖਣ ਵਾਲੇ ਕਹਿੰਦੇ ਮੈਂ ਅधीर ਕਰ ਦੇਵਾਂਗਾ ਜਲਦਬਾਜ਼ ਬਣਾ ਕੇ ਰੱਖ ਦੇਵਾਂਗਾ ਧੀਰਜ ਰਹਗਾ ਹੀ ਨਹੀਂ ਤੇ ਜਿਹੜੀ ਜਲਦਬਾਜ਼ੀ ਹੈ ਨਾ ਇਹਦੇ ਚ ਬੰਦੇ ਦਾ ਧਿਆਨ ਗਹਿਰਾ ਨਹੀਂ ਜਾਂਦਾ ਇਸ ਵਾਸਤੇ ਭੁੱਲਾਂ ਜਿੰਨੀਆਂ ਵੀ ਹੁੰਦੀਆਂ ਨੇ ਜਲਦਬਾਜ਼ੀ ਚੋਂ ਜਲਦਬਾਜ਼ੀ ਚ ਆਦਮੀ ਕਿਦਾਰੇ ਸਫਰ ਵੀ ਕਰੇ ਤੇ ਕੋਈ ਚੀਜ਼ ਬੁੱਝ ਜਾਏਗਾ ਕਿਉਂ ਕਿ ਜਲਦੀ ਜਲਦੀ ਚ ਧਿਆਨ ਗਹਿਰਾ ਨਹੀਂ ਜਾਂਦਾ ਇਸ ਵਾਸਤੇ ਜਲਦਬਾਜ਼ੀ ਵਿੱਚ ਭੁੱਲਾ ਹੁੰਦਿਆਂ ਨਹੀਂ ਬਹੁਤ ਕਾਲੀ ਤਬੀਅਤ ਰੱਖਣ ਵਾਲਾ ਮਨੁੱਖ ਕਦਮ-ਕਦਮ ਦੇਤੇ ਭੁਲੇਗਾ ਬਹੁਤ ਜਲਦਬਾਜ਼ੀ ਦੇ ਜ਼ਿੰਦਗੀ ਬੀਤ ਕਰਨ ਵਾਲੇ ਬੰਦੇ ਵਾਸਤੇ ਕਦਮ-ਕਦਮ ਤੇ ਠੋਕਰਾਉਣ ਦੀ ਆਖਰ ਕੋਈ ਠਹਿਰਾਅ ਚਾਹੀਦਾ ਹੈ ਤਾਂ ਕਿ ਧਿਆਨ ਗਹਿਰਾ ਜਾ ਸਕੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਫਰਮਾਨ ਹੈ ਜਲਦਬਾਜ਼ ਮਨੁੱਖ ਵਾਸਤੇ ਜ਼ਫਰਨਾਮੇ ਦੇ ਬਉਲ ਨੇ ਜੋ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖੇ ਨੇ ਚੇ ਖੁਸ਼ ਗੁਫ਼ਤ ਫਿਰਦौसीਏ ਖੁਸ਼ ਤਰਜ਼ਬਾਹ ਫਿਰਦौसीਏ ਈਰਾਨ ਦਾ ਇੱਕ ਉੱਗਾ ਸਿਰਮੌਰ ਸਭ ਤੋਂ ਵੱਡਾ ਸੰਤ ਹੋਇਆ ਫਿਰਦੌਸੀ ਸੰਤ ਵੀ ਸੀ ਲਿਖਾਰੀ ਵੀ ਸੀ ਕਵੀ ਸੀ ਸ਼ਾਇਰ ਸੀ ਉਹਦਾ ਫਿਰਦੌਸੀ ਨਾਮਾ ਜੰਗ ਨਾਮਾ ਬੜੇ ਬੜੇ ਹੈ ਜੋ ਹੈ ਗ੍ਰੰਥ ਨੇ ਜੋ ਉਸਨੇ ਬੜੇ ਆਲਮਾਨਾ ਢੰਗ ਨਾਲ ਲਿਖੇ ਨੇ ਤੇ ਫਿਰਦੌਸੀ ਨੇ ਇੱਕ ਗੱਲ ਜਿਹੜੀ ਲਿਖੀ ਹੈ ਉਹਦਾ ਹਵਾਲਾ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਸਮਝਾਉਂਦੇ ਆਇਆ ਬੇ ਤੂੰ ਮੇਰੀ ਗੱਲ ਨਹੀਂ ਮੰਨੀ ਤੇ ਚਲੋ ਨਾ ਸੇ ਤੈਨੂੰ ਮੇਰੀ ਗੱਲ ਦੇ ਉੱਤੇ ਅਕੀਦਾ ਨਹੀਂ ਸੀ ਤੇ ਚਲੋ ਨਾ ਸਹੀ ਪਰ ਕਮ ਸੇ ਕਮ ਫਿਰਦौसी ਦੀ ਗੱਲ ਮੰਨ ਲੈਂਦਾ ਚੇ ਖੁਸ਼ ਗੁਫ਼ਤ ਫਿਰਦौसी ਹੈ ਖੁਸ਼ ਤਰਜ਼ਬਾਨ ਕੇ ਜ਼ੂਦੀ ਬਵਦਕਾਰ ਆਹਿਰ ਮਨਾ ਐ ਔਰੰਗਜ਼ੇਬ ਕਿਤਨਾ ਸੋਣਾ ਆਖਿਆ ਹੈ ਫਿਰਦौसी ਨੇ ਕਿ ਜਲਦਬਾਜ਼ੀ ਕਰਨਾ ਸ਼ੈਤਾਨਾ ਦਾ ਕੰਮ ਹੈ ਤੂੰ ਤੇ ਬਿਲਕੁਲ ਸ਼ੈਤਾਨ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਲੱਗੇ ਤਾਂ ਸੋਚਿਆ ਹੀ ਨਹੀਂ ਪੇਤਾਨੋ ਸ਼ਹੀਦ ਕਰਨ ਲੱਗਿਆ ਤੂੰ ਸੋਚਿਆ ਹੀ ਨਹੀਂ 80 ਹਜ਼ਾਰ ਦੀ ਸੈਨਾ ਅਨੰਦਪੁਰ ਭੇਜਣ ਲੱਗਿਆ ਤੂੰ ਸੋਚਿਆ ਹੀ ਨਹੀਂ ਥਾਂ ਥਾਂ ਤੇ ਮੇਰੇ ਜਰਨੈਲ ਮਾਰਨ ਲੱਗਿਆ ਤੂੰ ਕੁਝ ਸੋਚਿਆ ਹੀ ਨਹੀਂ ਔਰ ਤਰ੍ਹਾਂ ਤਰ੍ਹਾਂ ਦੇ ਇਸ ਦੇਸ਼ ਦੇ ਵਿੱਚ ਉਪੱਦਰ ਕਰਨ ਲੱਗਿਆ ਤੂੰ ਥੋੜਾ ਜਿਹਾ ਠਹਿਰਾ ਕੇ ਸੋਚਿਆ ਨਹੀਂ ਜਲਦਬਾਜ਼ ਬੰਨਾ ਹੈ ਤੇ ਜਲਦਬਾਜ਼ ਸ਼ੈਤਾਨ ਹੋਇਆ ਕਰਦਾ ਤੂੰ ਸ਼ੈਤਾਨ ਹੈ ਤੂੰ ਮਨੁੱਖ ਥੋੜੀ ਹੈ ਤੂੰ ਤੇ ਸ਼ੈਤਾਨ ਹੈ ਤੇ ਕਦਮ ਜਿਸ ਵਕਤ ਬੰਦਾ ਕਾਲੀ ਦੇ ਚ ਹੋਵੇ ਨਾ ਜਲਦੀ ਦੇ ਚ ਹੋਏ ਬਹੁਤ ਜਲਦੀ ਭੁੱਲ ਜਾਏਗਾ अनेका ਗਲਤੀਆਂ ਕਰ ਗਿਆ ਉਸ ਵਕਤ ਸ਼ੈਤਾਨ ਹੋ ਜਾਏਗਾ ਜਲਦਬਾਜ਼ ਤਬੀਅਤ ਤੋ ਕਰੋਧ ਬੋਲੇ ਆ ਕਿ ਮੈਂ ਧੀਰਜ ਹੀ ਨਹੀਂ ਰਹਿਣ ਦੇਗਾ ਜਲਦਬਾਜ਼ ਬਣਾ ਦੇਗਾ ਜਲਦੀ ਕਰੋਧ ਤੇ ਬੜੀ ਜਲਦੀ ਹੁੰਦੀ ਹੈ ਮਨੁੱਖ ਥੋੜਾ ਠਹਿਰਾਓ ਥੋੜੀ ਰੱਖ ਦੇ ਉੱਤੇ ਕੋਈ ਧੀਰਜ ਥੋੜੀ ਹੁੰਦਾ ਹੈ ਧ੍ਰਿਤਵੰਤਨ ਕੋਸੁ ਅਧੇਨ ਕਰੋ ਅਰ ਚਾਤਰ ਕੀ ਮਤ ਦੂਰ ਨਵਾ ਜਿਹੜੇ ਚਾਤਰ ਬੰਦੇ ਨੇ ਹਾਜ਼ਰ ਜਵਾਬ ਬੰਦੇ ਨੇ ਬੜੇ ਸਿਆਣੇ ਬੰਦੇ ਨੇ ਉਹਨਾਂ ਦੀ ਮਤ ਹੀ ਦੂਰ ਕਰ ਦੇਵਾਂਗਾ ਹਿਤ ਆਹ ਹਿਤ ਕਾਰ ਜੇ ਨਾ ਏ ਪਿਖੇ ਕਬਹੀ ਜਿਨ ਕੇ ਉਰ ਭੀਤਰ ਮੈਂ ਪਗਧਾਰਾ ਹਿਤ ਆਤਮ ਕੋ ਨ ਸੁਨੇ ਕਬ ਹੂੰ ਪਰਯੋਗ ਜਿਤਨੋ ਖੇ ਨਮਾਇ ਦਸਾਰਾ ਹਿਤ ਕਾਰ ਜੇ ਨਾ ਏ ਪਿਖੇ ਕਬਹੀ ਆਪਣਾ ਕੰਮ ਵਿਗੜਦਾ ਹੋਇਆ ਵੀ ਨਹੀਂ ਵੇਖ ਸਕਣਗੇ ਜਦ ਮੈਂ ਪਹੁੰਚ ਗਿਆ ਕ੍ਰੋਧ ਦੇ ਵਿੱਚ ਮਨੁੱਖ ਆਪਣਾ ਵਿਗੜਦਾ ਹੈ ਥੋੜੀ ਦੇਖ ਸਕਦਾ ਤੇ ਫਿਰ ਹਿਤ ਆਤਮ ਕੋ ਨਾ ਸੁਨੇ ਕਭੀ ਆਤਮਾ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ ਪੜਿਓ ਜਿਤਨੋਂ ਖਿੰਮਾਏ ਬਿਸਾਰਾ ਤੇ ਅੱਜ ਤੱਕ ਜਿਤਨਾ ਪੜਿਆ ਨਾ ਸਾਲਾਂ ਮਿਹਨਤ ਕਰਕੇ ਕਈ ਸਾਲ ਮਿਹਨਤ ਕਰਕੇ ਇੱਕ ਮਿੰਟ ਦੇ ਵਿੱਚ ਬੁਲਾ ਕੇ ਰੱਖਦੇ ਇੱਕ ਸੈਕਿੰਡ ਦੇ ਵਿੱਚ ਮੈਨੂੰ ਭੇਜ ਕੇ ਤੇ ਵੇਖ ਮੈਂ ਕੀ ਕਰਦਾ ਮੇਰੀ ਸਮਰੱਥਾ ਦੇਖ ਮੇਰੀ ਤਾਕਤ ਦੇਖ ਤੋ ਇੱਕ ਲਹਿਰ ਬੰਦੇ ਨੂੰ ਡੋਬ ਕੇ ਰੱਖ ਦਿੰਦੀ ਹੈ ਤੇ ਜਿੱਥੇ ਇਸ ਤਰ੍ਹਾਂ ਦੀ ਹਜ਼ਾਰਾਂ ਲਹਿਰਾਵਨ ਉੱਥੇ ਮਨੁੱਖ ਦਾ ਕੀ ਰਹੇਗਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਇਕਾਗਰਤਾ ਬਖਸ਼ਨੇ ਅੰਧੀ ਕੰਮੀ ਅੰਧ ਮਨ ਮਨ ਅੰਧੇ ਤਨ ਅੰਧ ਅੰਧੀ ਕੰਮੀ ਮਨ ਅੰਧਾ ਕੁਝ ਸਮਝ ਨਹੀਂ ਤੇ ਅੰਧੀ ਕੰਮੀ ਜੋ ਕੁਝ ਕਰ ਰਿਹਾ ਅੰਧਾ ਹੀ ਹੋ ਕੇ ਕਰ ਰਿਹਾ ਅੰਮ੍ਰਿਤ ਵੇਲੇ ਉਠ ਰਿਹਾ ਹੈ ਬਾਣੀ ਪੜ ਰਿਹਾ ਹੈ ਗੁਰਦੁਆਰੇ ਆ ਰਿਹਾ ਹੈ ਕਰ ਤੇ ਰਿਹਾ ਸਭ ਕੁਝ ਗੁਸਤਾਖੀ माफ ਜਿਸ ਢੰਗ ਨਾਲ ਮੇਰੇ ਪਾਤਸ਼ਾਹ ਨੇ ਕਿ ਅੰਧੀ ਕਮੇ ਅੰਧ ਮਨ ਮਨ ਅੰਦੇ ਤਨ ਅੰਧ ਚਿੱਕੜ ਲਾਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ ਮਹਾਰਾਜ ਕਹਿੰਦੇ ਕਿ ਤਰੇ ਇੱਕ ਦੋ ਦਿਨ ਤੋਂ ਗੁਰਦੁਆਰੇ ਆ ਗਏ ਆ ਦੋ ਚਾਰ ਦਿਨ ਤੂੰ ਇਤਨੇ ਨੇਮ ਕਰ ਲਿਆ ਦੋ ਚਾਰ ਦਮੜੇ ਤੋਂ দান ਦਿੱਤੇ ਨੇ ਤੇ ਇਹਦਾ ਤੈਨੂੰ ਬੜਾ ਹੰਕਾਰ ਹੋ ਗਿਆ ਕਿ ਮੈਂ ਬਹੁਤ ਕੁਝ ਕਰਦਾ ਪਿਆ ਤੇ ਹੁਣ ਰੱਬ ਮੇਰੇ ਉੱਤੇ ਟੁੱਟੇ ਸਾਬ ਕਹਿੰਦੇ ਨੇ ਕਿ ਜਦ ਹੜ੍ਹ ਤੇ ਦਰਿਆ ਆਉਂਦੇ ਨਾ ਤੇ ਪੱਥਰਾਂ ਦੇ ਬੰਦ ਟੁੱਟ ਜਾਂਦੇ ਨੇ ਤੇ ਤੂੰ ਨਿੱਕੀ ਜਿਹੀ ਮਿੱਟੀ ਦੇ ਨਾਲ ਇੱਕ ਮਿੱਟੀ ਮੁਠ ਮਿੱਟੀ ਦੀ ਉਹਦੇ ਨਾਲ ਹੜ੍ਹ ਦੇ ਉੱਤੇ ਆਏ ਹੋਏ ਦਰਿਆ ਨੂੰ ਰੋਕਦਾ ਥੋੜੇ ਜਿਹੇ ਚਿੱਕੜ ਦੇ ਨਾਲ ਰੋਕਦਾ ਇੱਥੇ ਤੇ ਪੱਥਰਾਂ ਦੇ ਬੰਦ ਟੁੱਟ ਗਏ ਇੱਥੇ ਤੇ ਵਿਸ਼ਵਾਮਿੱਤਰ ਜੈਸੇ ਡੁੱਬ ਗਏ ਇੱਥੇ ਤੇ ਸ਼੍ਰਿੰਗੀ ਜੈਸੇ ਡੁੱਬ ਗਏ ਇੱਥੇ ਤੇ ਦੁਰਵਾਸ਼ਾ ਜੈਸੇ ਕਰੋਧ ਦੀ ਲਪੇਟ ਦੇ ਚਾ ਗਏ ਨਹੀਂ ਬਚ ਸਕਿਆ ਨਹੀਂ ਬਚਾਅ ਹੋ ਸਕਿਆ ਇੱਥੇ ਤੇ بڑے بڑے ਜਪੀਸ਼ਵਰ ਤਪੀਸ਼ਵਰ ਜਿਨ੍ਹਾਂ ਨੇ ਪੱਥਰਾਂ ਦੇ ਬੜੇ ਮਜ਼ਬੂਤ ਬੰਦ ਲਾਏ ਸਨ ਤਿਆਗ ਦੇ ਵੈਰਾਗ ਦੇ ਜਪ ਦੇ ਤਪ ਦੇ ਹਟ ਦੇ ਬੜੇ ਮਜ਼ਬੂਤ ਬੰਦ ਬਣਾਏ ਸਨ ਸਾਬ ਕਹਿੰਦਾ ਉਹ ਵੀ ਟੁੱਟ ਗਏ ਪੱਥਰਾਂ ਦੇ ਬੰਦ ਟੁੱਟ ਗਏ ਤੇ ਤੂੰ ਕਦੇ ਮਹੀਨੇ 15 ਦਿਨਾਂ ਚ ਇੱਕ ਦਿਨ ਗੁਰਦੁਆਰੇ ਆ ਗਿਆ ਥੋੜਾ ਜਿਹਾ ਕਿਦਰੇ ilm ਤੂੰ ਹਾਸਲ ਕਰ ਲਿਆ ਕਿਦਰੇ ਤੂੰ ਚਾਰ ਕਿਤਾਬਾਂ ਪੜ ਲਈ ਤੇ ਤੈਨੂੰ ਹੰਕਾਰ ਚੜ ਗਿਆ ਫਤੂਰ ਚੜ ਗਿਆ ਸਾਬ ਕਦਰ ਵੇਖ ਪੱਥਰਾਂ ਦੇ ਬੰਦ ਟੁੱਟ ਗਏ ਬੜਾ ਜਪ ਕੀਤਾ ਜਿਨ੍ਹਾਂ ਨੇ ਗੁਰੂ ਦੇ ਹਰ ਬਚਨ ਨੂੰ ਆਪਣੇ ਪੱਲੇ ਚ ਬੰਨ ਲਿਆ ਇੱਕ ਇੱਕ ਗੱਲ ਨੂੰ ਕਬੂਲ ਕੀਤਾ ਉਹ ਬੰਦ ਵੀ ਟੁੱਟ ਗਏ ਚਿੱਕੜ ਲਈਏ ਕੀ ਥੀਏ ਜਾਂ ਟੁੱਟੇ ਪੱਥਰ ਬੰਦ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਜੇ ਤੂੰ ਤਾਰੋ ਪਾਣ ਜੇ ਤੂੰ ਤੈਰਨਾ ਜਾਣਦਾ ਹੈ ਬੜਾ ਸਿਆਣਾ ਹੈ ਚਤਰ ਹੈ ਚਲਾ ਕੇ ਹੈ ਆਲਮ ਫਾਜ਼ਲ ਹੈ ਤੇ ਲੋਕਾਂ ਨੂੰ ਸਮਝਾਉਂਦਾ ਵੀ ਫਿਰਦਾ ਤੇ ਤੂੰ ਇਹ ਵੀ ਕਹਿਣਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਪਤਾ ਹੈ ਸਾਬ ਕਿਦਨ ਤਾਂ ਹੂੰ ਪੁੱਛ ਤੇੜਨ ਕਲ ਫਿਰ ਵੀ ਨਾਮ ਅਭਿਆਸੀਆਂ ਤੋਂ ਪੁੱਛ ਲੈ ਫਿਰ ਵੀ ਗੂੜੇ ਸਤਸੰਗੀਆਂ ਤੋਂ ਪੁੱਛ ਲੈ ਫਿਰ ਵੀ ਜਿਨ੍ਹਾਂ ਨੇ ਬਾਣੀ ਦਾ ਰਸ ਮਾਣਿਆ ਹੈ ਰੋਜ਼ ਦੇ ਸਤਸੰਗੀ ਨੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰ ਲਏ ਤੇ ਵਿਚਾਰ ਵਟਾਂਦਰਾ ਕਰਨ ਦਾ ਮਤਲਬ ਹੈ ਆਪਣੀ ਕਮਜ਼ੋਰੀ ਦੱਸ ਇਹ ਨਹੀਂ ਕਿ ਮੈਂ ਬਹੁਤ ਉੱਚ ਜਾਣਦਾ ਮੈਨੂੰ ਤੈਰਨਾ ਆਉਂਦਾ ਹੈ ਮੈਨੂੰ ਜੀਵਨ ਦਾ ਢੰਗ ਆਉਂਦਾ ਹੈ ਮੈਨੂੰ ਜ਼ਿੰਦਗੀ ਬਤੀਤ ਕਰਨੀ ਆਉਂਦੀ ਹੈ ਸਾਬ ਕੰਨ ਨਹੀਂ ਤਾਂ ਹੂੰ ਘਰੇ ਸੁਝਾਣ ਵਝਾਏ ਨਹੀਂ ਕਪੜੀ ਤੈਥੋਂ ਚੰਗੇ ਚੰਗੇ ਸੁਝਾਣ ਆਲਮ ਫਾਜ਼ਲ ਇਨ੍ਹਾਂ ਕਪੜਾ ਨੇ ਡੋਬ ਕੇ ਰੱਖ ਦਿੱਤੇ ਲਹਿਰਾਂ ਨੇ ਡੋਬ ਕੇ ਰਖ ਦਿੱਤੇ ਨੇ ਸਤ ਸੰਗ ਦਾ ਇੰਨੇ ਮਤਲਬ ਹੈ ਗੁਰੂ ਤੋਂ ਪੁੱਛੀਏ ਪੁੱਛ ਲਈ ਰਹੀ ਹੈ ਅਰੇ ਵੀ ਪੁੱਛੀਏ ਰੱਬ ਕੈਸਾ ਹੈ ਕਿਵੇਂ ਉਸ ਦੀ ਪ੍ਰਾਪਤੀ ਹੋਵੇ ਰੱਬ ਕੈਸਾ پہلے ਤੇ ਇਹ ਵੀ ਪੁੱਛਣਾ ਹੈ ਪੁੱਛੋ ਸੰ ਮੇਰੋ ਠਾਕੁਰ ਕੈਸਾ ਇਹ ਵੀ ਪੁੱਛਣਾ ਹੈ ਕਿਵੇਂ ਉਸ ਨੂੰ ਮਿਲੇ ਰਸਕੇ ਦੀਆਂ ਔਕੜਾਂ ਕੀ ਨੇ ਤੇ ਜੇ ਤੂੰ ਆਖੇ ਕੋਈ ਆਕੜਾ ਨਹੀਂ ਮੈਨੂੰ ਤੈਰਨਾ ਆਉਂਦਾ ਮੈਨੂੰ ਜਪਣਾ ਆਉਂਦਾ ਮੈਨੂੰ ਬਾਣੀ ਪੜ੍ਹਨੀ ਆਉਂਦੀ ਏ ਮੈਂ ਆਲਮ ਫਾਜ਼ਲ ਹਾਂ ਸਾਬ ਕੰਦਰ ਇਸ ਗੱਲ ਦਾ ਮਾਣ ਨਾ ਕਰੀ ਤੈਥੋਂ ਚੰਗੇ ਚੰਗੇ ਸਿਆਣੇ ਡੁੱਬ ਗਏ ਨੇ ਗਰਕ ਹੋ ਗਏ ਨੇ ਬਰਬਾਦ ਹੋ ਗਏ ਨੇ ਉਜੜ ਗਏ ਨੇ ਇਸ ਵਾਸਤੇ ਹੰਕਾਰ ਨਾ ਕਰੀ تکਬਰ ਨਾ ਕਰੀ ਲਹਿਰਾਂ ਤੋਂ ਕਿਵੇਂ ਬਚਣਾ ਹੈ ਕਿਵੇਂ ਪਾਰਲੇ ਕੰਡੇ ਤੇ ਜਾਣਾ ਹੈ